ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਕੀ ਫਤਿਹ। ਮੈਂ ਸਾਰੇ ਵੀਰ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦੀ ਹਾਂ, ਮੈਂ ਅੱਜ ਦੁੱਖ ਦੀ ਘੜੀ 'ਚ ਹਾਂ। ਮੈਂ ਆਪਣੀਆਂ ਦੁੱਖ ਬੀਤੀਆਂ ਦੱਸਦੀ ਹਾਂ ਵੀ ਜਿਹੜੀਆਂ ਸਾਡੇ ਨਾਲ ਦੁੱਖ ਬੀਤੇ ਨਾ, ਵੀ ਸਾਡੇ ਪਰਿਵਾਰ 'ਚ ਦੁੱਖ ਬੀਤੇ ਨਾ। ਸਭ ਤੋਂ ਪਹਿਲਾਂ ਤਾਂ ਮੇਰਾ ਵੀਰ ਮੁੱਕਿਆ ਇੱਦੋਂ ਸਤਾਰਾਂ ਸਾਲ ਪਹਿਲਾਂ। ਸਾਨੂੰ ਮੇਰੇ ਵੀਰ ਦਾ ਬਹੁਤ ਜ਼ਿਆਦਾ ਦੁੱਖ ਹੋਇਆ। ਵੀਰ ਦਾ ਦੁੱਖ ਹੋਇਆ, ਉਦੋਂ ਮਗਰੋਂ ਸਾਡੀ ਮਾਤਾ ਮੁੱਕੀ, ਉਹਨੂੰ ਸੱਤ ਸਾਲ ਹੋਏ, ਉਹਦਾ ਵੀ ਸਾਨੂੰ ਬਹੁਤ ਦੁੱਖ ਹੋਇਆ। ਹੁਣ ਸਾਡੇ ਬਾਪੂ ਜੀ ਮੁੱਕੇ, ਉਹਦਾ ਵੀ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਅੱਜ ਸਾਡਾ ਘਰ ਖਾਲੀ ਹੈ। ਮੇਰੇ ਮਾਂ ਬਾਪ ਪੁੱਤ ਦੇ ਦੁੱਖ 'ਚ ਗਏ, ਨਾ ਘਰ ਦੇ ਵਿੱਚ ਪੁੱਤ, ਨਾ ਹਰਾ ਰੁੱਖ, ਦੋਨੇ ਚੀਜ਼ਾਂ ਹੀ ਨਹੀਂ ਮਿਲੀਆਂ, ਨਾ ਪੁੱਤ ਮਿਲਿਆ, ਨਾ ਰੁੱਖ ਮਿਲਿਆ। ਜੇ ਰੁੱਖ ਹੋਵੇ ਤਾਂ ਆਪਣੇ ਰੁੱਖ ਦੇ ਫਲ ਲੱਗਦੇ ਹੈ, ਉਹਨਾਂ ਦਾ ਆਪਾਂ ਨੂੰ ਐਂ ਹੁੰਦਾ ਵੀ ਸਾਡੇ ਘਰ ਦੇ ਵਿੱਚ ਰੁੱਖ ਹੈ, ਸਾਡੇ ਫਲ ਹੈਗੇ ਨੇ। ਹੁਣ ਨਾ ਸਾਡੇ ਘਰ ਦੇ ਵਿੱਚ ਮਾਂ ਪਿਓ, ਨਾ ਰੁੱਖ, ਨਾ ਪੁੱਤ। ਜੇ ਰੁੱਖ ਦੀ ਠੰਡੀ ਛਾਂ ਹੋਵੇ, ਮੂਹਰੇ ਬੈਠੀ ਸਾਡੀ ਮਾਂ ਹੋਵੇ, ਅੱਜ ਸਾਡੀ ਮਾਂ, ਜਿਵੇਂ ਕਹਿੰਦੇ ਹੁੰਦੇ ਆ ਕਿ ਮਾਵਾਂ ਠੰਡੀਆਂ ਛਾਵਾਂ, ਜੇ ਉਹ ਨਾ ਸਾਡੇ ਘਰ ਦੇ ਵਿੱਚ ਅੱਜ ਠੰਡੀ ਛਾਂ ਅਤੇ ਨਾ ਸਾਡੀ ਮਾਂ, ਨਾ ਸਾਡਾ ਭੈਣ ਭਾਈ, ਕਿੰਨਾ ਦੁੱਖ ਹੁੰਦਾ ਆਪਾਂ ਨੂੰ। ਭਰਾ ਭੈਣਾਂ ਦੀਆਂ ਬਰੋਬਰ ਦੀਆਂ ਬਾਹਾਂ ਹੁੰਦੇ ਆ। ਸਾਨੂੰ ਬਹੁਤ ਜ਼ਿਆਦਾ, ਸਾਡੇ ਪਹਿਲਾਂ ਵੀਰ ਦਾ ਦੁੱਖ ਹੋਇਆ, ਫਿਰ ਸਾਡੀ ਮਾਤਾ ਦਾ ਦੁੱਖ ਹੋਇਆ, ਹੁਣ ਸਾਨੂੰ ਸਾਡੇ ਪਿਤਾ ਦਾ ਦੁੱਖ ਹੋਇਆ। ਅੱਜ ਜਿਵੇਂ ਲੋਕ ਕਹਿ ਦਿੰਦੇ ਨਾ ਵੀ ਚਾਚੇ ਤਾਏ ਮਤਬਲ ਦੇ ਸਕੇ ਪੂਰ ਦੇ ਅੰਮਾਂ ਦੇ ਜਾਏ, ਅੱਜ ਸਾਨੂੰ ਕੋਈ ਚਾਚੇ ਤਾਏ ਵੀ ਐਂ ਦੂਰ ਨਹੀਂ। ਅੱਜ ਜਿਹੜੇ ਸਾਡੇ ਚਾਚੇ ਤਾਏ ਹੈ, ਤਾਏ ਚਾਚਿਆਂ ਦੇ ਪੁੱਤ ਨਾ, ਵੀ ਸਾਨੂੰ ਅੱਜ ਸਾਡੇ ਉਹੀ ਵੀਰ ਨੇ ਜਿਹੜੇ ਸਾਡੇ ਮੌਕੇ ਦੀ ਘੜੀ ਦੇ ਵਿੱਚ ਖੜ੍ਹੇ। ਕੋਈ ਸਾਨੂੰ ਐਂ ਮੇਰ ਤੇਰ ਕਿਸੇ ਦੀ ਨਹੀਂ, ਵੀ ਸਾਨੂੰ ਸਭ ਭੈਣ ਭਾਈ ਏਕ ਨਾ, ਜਿਹੜੇ ਸਾਡੇ ਦੁੱਖ ਵੰਡਾਉਂਦੇ ਆ, ਸਾਡੇ ਦੁੱਖ ਦੀ ਘੜੀ ਦੇ ਵਿੱਚ ਨਾ। ਇੱਕ ਵਿੱਚ ਲੋਕ ਇਹ ਕਹਿ ਦਿੰਦੇ ਨਾ ਵੀ ਹੁਣ ਧੀਆਂ ਬੈਠੀਆਂ ਜਾਂ ਆਪਦੇ ਪਿਓ ਨੂੰ ਹੁਣ ਜਿਉਂਦਾ ਕਰਨਗੀਆਂ, ਨਹੀਂ ਹੁੰਦਾ ਜਿਉਂਦਾ। ਜਿਹੜਾ ਬੰਦਾ ਕੇਰਾਂ ਚਲਿਆ ਗਿਆ, ਉਹ ਨਹੀਂ ਵਾਪਸ ਆਉਂਦਾ। ਵੀਰ ਨੂੰ ਜੇ ਸਾਨੂੰ ਐਂ ਹੁੰਦਾ ਵੀ ਸਾਡਾ ਵੀਰ ਵਾਪਸ ਆ ਜਾਊ, ਅਸੀਂ ਜ਼ੋਰ ਤਾਣ ਲਾਉਂਦੇ, ਸਾਡਾ ਵੀਰ ਵਾਪਸ ਆ ਜਾਂਦਾ, ਨਹੀਂ ਆਇਆ। ਫਿਰ ਮਾਂ 'ਤੇ ਜ਼ੋਰ ਤਾਣ ਲਾਉਂਦੇ ਵੀ ਸਾਡੀ ਮਾਤਾ ਆਊ, ਸਾਡਾ ਜਿੰਦਾ ਖੁੱਲ੍ਹਾ ਰਹੂ, ਸਾਡੀ ਮਾਤਾ ਨਹੀਂ ਆਈ। ਹੁਣ ਸਾਡੇ ਅੱਜ ਪਿਤਾ ਨੂੰ ਤੇਰ੍ਹਾਂ ਦਿਨ ਹੋ ਗਏ ਮੁੱਕੇ ਨੂੰ, ਨਹੀਂ ਆਇਆ। ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ, ਮੂਹਰੇ ਘਰ ਦੇ ਵਿੱਚ ਨਾ ਹੈ ਸਾਡੀ ਮਾਂ ਸਾਡੇ ਦੁੱਖੜੇ ਸੁਣਨ ਵਾਲੀ ਅਤੇ ਨਾ ਹੈ ਸਾਡੇ ਵਿਹੜੇ ਦੇ ਵਿੱਚ ਛਾਂ। ਅੱਜ ਦੇ ਜਿੰਦਰੇ ਲੱਗੇ, ਕੀ ਪਤਾ ਸਾਡੇ ਕਦੋਂ ਖੁੱਲ੍ਹਣਗੇ। ਸਾਨੂੰ ਹੁਣ ਜਿਹੜਾ ਵੀ ਕੋਈ ਕਹੂ ਆਪਦੇ ਪਿਓ ਨੂੰ ਹੁਣ ਤੁਸੀਂ ਖੜ੍ਹਾ ਕੀਤਾ, ਖੜ੍ਹਾ ਕਰਕੇ ਆਂਗੋ, ਜਿਉਂਦਾ ਕਰਕੇ ਆਂਗੋ। ਜੇ ਹੁਣ ਸਾਥੋਂ ਖੜ੍ਹਾ ਹੁੰਦਾ ਹੁੰਦਾ ਅਸੀਂ ਅੱਜ ਖੜ੍ਹਾ ਵੀ ਕਰ ਸਕਦੇ ਸੀ। ਜਿਨ੍ਹਾਂ ਦੇ ਪੁੱਤ ਨਾ ਮਾਂ ਬਾਪ ਉਹਨਾਂ ਤੋਂ ਖੜ੍ਹੇ ਨਹੀਂ ਹੋਏ। ਅੱਜ ਅਸੀਂ ਧੀਆਂ ਸੱਤ, ਅਸੀਂ ਆਪਦੇ ਮਾਂ ਨੂੰ ਜਾਂ ਪਿਓ ਨੂੰ ਜਾਂ ਭਾਈ ਨੂੰ ਕਿਵੇਂ ਖੜ੍ਹੇ ਕਰੀਏ? ਅੱਜ ਸਾਨੂੰ ਪਤਾ ਹੈ ਜਿਵੇਂ ਸਾਡੀਆਂ ਆਂਦਰਾਂ ਦਹਾਈਆਂ ਦਿੰਦੀਆਂ, ਅੱਜ ਸਾਨੂੰ ਉਹ ਵੀ ਪਤਾ ਅਸੀਂ ਆਪਦੇ ਮਾਂ ਬਾਪ ਦੇ ਭਾਈ ਦੇ ਘਰ ਨੂੰ ਜਿੰਦਾ ਲਾ ਕੇ ਇੱਥੋਂ ਅਸੀਂ ਕਿਵੇਂ ਚੱਲੀਏ। ਇਹ ਲੋਕ ਸੋਚਣ, ਸਾਡਾ ਜਿਹੜਾ ਦੁੱਖ ਹੈ ਵੀ ਆਪਾਂ ਨੂੰ ਬਹੁਤ ਦੁੱਖ ਹੁੰਦਾ ਆਪਦੇ ਘਰ ਦੇ ਪਰਿਵਾਰ ਵਿਛੜੇ ਦਾ। ਦੁੱਖ ਸਾਨੂੰ ਬਹੁਤ ਜ਼ਿਆਦਾ ਹੈ। ਕੋਈ ਅਸੀਂ ਕਿਸੇ ਨੂੰ ਗੱਲ ਦਿਲ ਦੀ ਸੁਣਾ ਨਹੀਂ ਸਕਦੇ ਜਿੰਨੀਆਂ ਅਸੀਂ ਦੁਖੀ ਹਾਂ। ਫਿਰ ਅਸੀਂ ਐਂ ਮਨ ਦੇ ਵਿੱਚ ਲਿਆਉਂਦੇ ਹਾਂ ਵੀ ਸਿੱਧੂ ਮੂਸੇਵਾਲਾ ਵੀ ਮਾਂ ਦੇ ਇਕੱਲਾ ਬੇਟਾ ਸੀ, ਵੀ ਉਹ ਦੇਖ ਇਕੱਲਾ ਬੇਟਾ ਗਿਆ ਇਸ ਦੁਨੀਆ ਤੋਂ, ਨਾ ਉਹਦੇ ਕੋਈ ਧੀ ਨਾ ਕੋਈ ਉਹਦੇ ਪੁੱਤ। ਅਸੀਂ ਸਾਡੇ ਬਾਪ ਦੇ ਧੀਆਂ ਤਾਂ ਹੈਗੀਆਂ ਸੱਤ, ਨਿਸ਼ਾਨੀ ਤਾਂ ਹੈਗੀ ਹੈ। ਫਿਰ ਸਾਨੂੰ ਵੀਰ ਸਿੱਧੂ ਮੂਸੇਵਾਲਾ ਉਹਦੇ ਨੰਗੀ ਦੇਖ ਕੇ ਸਾਨੂੰ ਆਪਦੇ ਮਨ ਖੜ੍ਹਾਉਣੇ ਪੈਂਦੇ ਹੈ, ਪਰ ਮਨ ਸਾਡੇ ਨਹੀਂ ਖੜ੍ਹਦੇ, ਮਨ ਸਾਡੇ ਡੋਲਦੇ ਹੈ, ਹਜੇ ਵੀ ਡੋਲਦੇ ਹੈ। ਸਾਡੇ ਭੈਣ ਭਾਈਆਂ ਦਾ, ਸਾਡੇ ਨਗਰ ਦਾ, ਸਾਡੇ ਸਭ ਦਾ ਸਿਰ 'ਤੇ ਹੱਥ ਹੈ। ਕੋਈ ਇਹੋ ਜਿਹੀ ਗੱਲ ਨਹੀਂ ਵੀ ਸਾਨੂੰ ਕੋਈ ਬੁਲਾਉਂਦਾ ਨਹੀਂ। ਅਤੇ ਪਰ ਅੱਜ ਸਾਨੂੰ ਇਸ ਘਰ ਦੇ ਵਿੱਚ ਜਿੰਦਾ ਲਾ ਕੇ ਬਹੁਤ ਮੁਸ਼ਕਿਲ ਹੈ ਜਾਣਾ। ਅੱਜ ਕੱਲ੍ਹ ਜਿਨ੍ਹਾਂ ਦੇ ਬੇਟੇ ਨਾ ਪੁੱਤ ਨਾ, ਉਹ ਵੀ ਨਹੀਂ ਆਪਣੇ ਮਾਂ ਪਿਓ ਨੂੰ ਖੜ੍ਹਾ ਕਰ ਸਕਦੇ। ਵੀ ਸਾਨੂੰ ਐਂ ਵੀ ਕਹਿ ਦਿੰਦੇ ਨੇ ਇੱਥੇ ਬੈਠੀਆਂ ਨਾ, ਇਹ ਐਂ ਕਰਦੀਆਂ ਨਾ, ਇਹਨਾਂ ਨੂੰ ਜ਼ਿਆਦਾ ਦੁੱਖ ਹੈ। ਦੁੱਖ ਸਾਨੂੰ ਹੈਗਾ, ਬਹੁਤ ਦੁੱਖ ਹੈ ਸਾਨੂੰ। ਦੁੱਖ ਸਾਨੂੰ ਐਂ ਸਾਨੂੰ ਦੀਂਹਦਾ ਕੀ ਹੈ, ਕੋਈ ਭਾਈ ਨਹੀਂ, ਭਤੀਜਾ ਨਹੀਂ, ਕੋਈ ਮਾਂ ਨਹੀਂ, ਪਿਓ ਨਹੀਂ, ਇਹ ਸਾਨੂੰ ਦੁੱਖ ਹੀ ਹੈ, ਬਹੁਤ ਵੱਡਾ ਦੁੱਖ ਹੈ। ਹੈਲੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਫਤਿਹ। ਇਹ ਮੈਂ ਦੁੱਖ ਦੇ ਵਿੱਚ ਵੀ ਇੰਨਾ ਕੁਛ ਕਹਿ ਰਹੀ ਹਾਂ। ਇਹ ਅੱਜ ਸਾਡੇ ਬਾਪੂ ਜੀ ਨਾਲ ਜਿਹੜਿਆਂ ਦੀ ਤਾਂ ਉੱਪਰ ਫੋਟੋ ਲੱਗੀ ਪਈ ਹੈ, ਵੀ ਸਾਨੂੰ ਇਹਨਾਂ ਦਾ ਬਹੁਤ ਜ਼ਿਆਦਾ ਦੁੱਖ ਹੈ। ਅਸੀਂ ਸਾਂਭਿਆ ਜੀ ਬਥੇਰਾ, ਇਹ ਬਹੁਤ ਮਿਹਨਤ ਕਰੀ, ਬਹੁਤ ਸਾਂਭਿਆ। ਮੇਰੇ ਭਾਈ ਤੋਂ ਸਤਾਰਾਂ ਸਾਲ ਬਾਅਦ ਤੱਕ ਅਸੀਂ ਇਸ ਸਾਂਭਿਆ। ਹੁਣ ਇਹ ਚਲੇ ਗਏ ਦੁਨੀਆ ਤੋਂ, ਹੁਣ ਸਾਨੂੰ ਇਹਨਾਂ ਦਾ ਬਹੁਤ ਜ਼ਿਆਦਾ ਸੋਗ ਹੈ। ਹੁਣ ਅੱਜ ਕੱਲ੍ਹ ਦੀ ਦੁਨੀਆ ਕਹਿੰਦੀ ਹੈ ਵੀ ਸਾਡੇ ਧੀ ਹੋ ਗਈ, ਵੀ ਧੀ ਹੋਈ ਦਾ ਬਹੁਤ ਲੋਕ ਦੁੱਖ ਮੰਨਦੇ ਹੈ। ਮੇਰੇ ਬਾਪੂ ਜੀ ਨੇ, ਅਸੀਂ ਸੱਤ ਹੋ ਗਈਆਂ ਸੀ, ਵੀ ਉਹਨੇ ਦੁੱਖ ਨਹੀਂ ਸੀ ਮੰਨਿਆ। ਉਹ ਕਹਿੰਦਾ ਨਾ ਵੀ ਇਹ ਧੀਆਂ ਨੇ ਜਿਹੜੀਆਂ, ਇਹ ਮੇਰੇ ਪੁੱਤ ਨੇ, ਪੁੱਤਾਂ ਵਾਂਗੂ ਹੈਗੀਆਂ ਅਤੇ ਪੁੱਤਾਂ ਵਾਂਗੂ ਰਹਿਣਗੀਆਂ। ਸਾਡਾ ਦੁੱਖ ਨਹੀਂ ਸੀ ਮੰਨਿਆ ਉਹਨੇ। ਅਸੀਂ ਆਪਦੇ ਬਾਪੂ ਜੀ ਨੂੰ ਪੁੱਤਾਂ ਵਾਂਗੂ ਰੱਖਿਆ, ਪੁੱਤਾਂ ਵਾਂਗੂ ਸਾਂਭਿਆ, ਪੁੱਤਾਂ ਵਾਂਗੂ ਅਸੀਂ ਉਹਨੂੰ ਵੀ ਉਹਦੀ ਰਾਏ ਸਲਾਹ ਲਈ ਹੈ। ਅੱਜ ਕੱਲ੍ਹ ਜਿਨ੍ਹਾਂ ਦੇ ਪੁੱਤ ਨਾ, ਪੁੱਤ ਮਾਂ ਬਾਪ ਦੀ ਬਾਤ ਨਹੀਂ ਪੁੱਛਦੇ।
ਜਿਹਦੇ ਪੁੱਤ ਨਾ ਉਹ ਮਾਂ ਪਿਓ ਅੱਜ ਤਰਸਦੇ ਹੈ। ਉਹ ਕਹਿੰਦੇ ਨੇ ਤੂੰ ਤਾਂ ਜਿਹਦੇ ਧੀਆਂ ਨਾ, ਧੀਆਂ ਵਾਲੇ ਚੰਗੇ ਨਾ, ਵੀ ਪੁੱਤਾਂ ਵਾਲੇ ਔਖੇ ਹੈ, ਧੀਆਂ ਵਾਲੇ ਸੌਖੇ ਹੈ। ਅਸੀਂ ਇੰਨੇ ਸਾਲ ਹੋ ਗਏ ਮੇਰੇ ਵੀਰ ਮੁੱਕੇ ਨੂੰ, ਸਤਾਰਾਂ ਸਾਲ ਹੋ ਗਏ ਪਾਪੇ ਨੂੰ ਸਾਡੇ ਨੂੰ, ਅਸੀਂ ਵੀ ਤੱਤੀ ਹਵਾ ਨਹੀਂ ਲੱਗਣ ਦਿੱਤੀ। ਵੀ ਲੋਕ ਕਹਿੰਦੇ ਨੇ ਕੁੜੀ ਹੋ ਗਈ, ਕੁੜੀ ਮੁੰਡੇ ਦਾ ਕੋਈ ਫਰਕ ਨਹੀਂ, ਇੱਕੋ ਹੀ ਹੈ। ਮੁੰਡਿਆਂ ਨੂੰ ਕੁੜੀਆਂ ਵੱਧ ਮੋਹ ਮੁਹੱਬਤ ਕਰਦੀਆਂ, ਮਾਂ ਬਾਪ ਦਾ ਪਿਆਰ ਕਰਦੀਆਂ, ਮਾਂ ਦਾ ਦੁੱਖ ਸੁੱਖ ਸੁਣਦੀਆਂ, ਬਾਪ ਦਾ ਦੁੱਖ ਸੁੱਖ ਸੁਣਦੀਆਂ, ਪੁੱਤ ਕੋਈ ਸੁਣਦੇ ਨਹੀਂ ਕਿਸੇ ਦਾ। ਜੀ ਆਪਾਂ ਕਹਿੰਦੇ ਹਾਂ ਵੀ ਧੀ ਹੈ, ਧੀ ਦਾ ਵੀ ਪੁੱਤ ਦਾ ਕੋਈ ਫਰਕ ਨਹੀਂ। ਪੁੱਤ ਨਸ਼ੇ ਕਰਦੇ ਹੈ, ਆਪਦੇ ਮਾਂ ਬਾਪ ਦੇ ਠੇਡੇ ਮਾਰਦੇ ਹੈ, ਕੁੱਟਦੇ ਹੈ, ਮਾਂ ਬਾਪ ਨੂੰ ਕੋਈ ਲੱਤਾਂ ਬਾਹਾਂ ਤੋੜ ਦਿੰਦੇ ਹੈ, ਘਰਾਂ ਤੋਂ ਬਾਹਰ ਕੱਢ ਦਿੰਦੇ ਹੈ, ਉਹ ਪੁੱਤ ਨਹੀਂ, ਉਹ ਪੁੱਤ ਨਾ। ਜਿਹੜਾ ਕੋਈ ਪੁੱਤ ਆਪਦੇ ਮਾਂ ਬਾਪ ਦੀ ਸੇਵਾ ਕਰਦਾ ਹੈ, ਮਾਂ ਪਿਓ ਨੂੰ ਚਾਹੁੰਦਾ ਹੈ, ਉਹ ਪੁੱਤ ਹੈ। ਵੀ ਲੋਕ ਕਹਿੰਦੇ ਨੇ ਕੁੜੀ ਹੈ, ਕੁੜੀ ਪੁੱਤ ਦਾ ਅਤੇ ਪੁੱਤ ਦਾ ਕੋਈ ਫਰਕ ਨਹੀਂ। ਕੁੜੀਆਂ ਨੇ ਕਿਹੜਾ ਨਸ਼ੇ ਕਰਨੇ, ਕੁੜੀਆਂ ਨੇ ਆਪਦੇ ਮਾਂ ਬਾਪ ਨੂੰ ਨਹੀਂ ਦੇਖਣਾ, ਦੇਖਣਾ ਨਾ। ਆਪਾਂ ਕੁੜੀ ਹੋਈ ਤੇ ਸੋਗ ਨਾ ਮੰਨੋ, ਕੁੜੀਆਂ ਹੁੰਦੀਆਂ ਮਸਾਂ ਹੁੰਦੀਆਂ। ਹੁਣ ਅੱਜ ਕੱਲ੍ਹ ਤਾਂ ਕੁੜੀ ਕਿਸੇ ਦੇ ਹੁੰਦੀ ਨਹੀਂ, ਜੇ ਕਿਸੇ ਦੇ ਹੁੰਦੀ ਹੈ ਉਹਦਾ ਨਿੰਮ ਬਣੋ, ਉਹਦਾ ਮੋਹ ਪਿਆਰ ਕਰੋ, ਪੜ੍ਹਾਓ ਲਿਖਾਓ। ਕਹਿੰਦੇ ਨੇ ਕੁੜੀ ਹੋ ਗਈ, ਕੁੜੀ ਹੋ ਗਈ, ਫਿਰ ਕੀ ਹੋ ਗਿਆ ਕੁੜੀ ਹੋ ਗਈ? ਅਸੀਂ ਕੁੜੀਆਂ ਸੀ, ਅਸੀਂ ਸੱਤ ਹਾਂ। ਸਾਨੂੰ ਵੀ ਅਗਲਾ ਕਹਿੰਦਾ ਸੀ ਇੰਨੀਆਂ ਇੰਨੀਆਂ, ਪਰ ਸਾਡੇ ਮੇਰੇ ਬਾਪੂ ਜੀ ਦੇ ਮੂੰਹੋਂ ਨਹੀਂ ਸੀ ਕਦੇ ਵੀ ਆ ਨਿਕਲਿਆ ਵੀ ਮੇਰੇ ਇੰਨੀਆਂ ਕੁੜੀਆਂ, ਉਹ ਕਹਿੰਦਾ ਮੇਰੇ ਪੁੱਤ ਹੈ। ਅੱਜ ਅਸੀਂ ਉਸੇ ਕੁੜੀਆਂ ਨੇ, ਭਾਈ ਨੂੰ ਮੇਰੇ ਨੂੰ ਕਿੰਨੇ ਸਾਲ ਹੋ ਗਏ ਮੁੱਕੇ ਨੂੰ, ਉਸੇ ਕੁੜੀਆਂ ਨੇ ਸਾਂਭਿਆ। ਇਹਨੂੰ ਵਿਚਾਰੇ ਨੂੰ ਤੱਤੀ ਹਵਾ ਨਹੀਂ ਸੀ ਲੱਗਣ ਦਿੱਤੀ। ਜਿਹੜਾ ਪੁੱਤ ਦਾ ਉਹਦੇ ਢਿੱਡ 'ਚ ਸੋਗ ਹੈ, ਉਹ ਤਾਂ ਉਹ ਲਈ ਗਏ, ਉਹ ਤਾਂ ਉਹਦੀ ਅਸੀਂ ਸੋਚ ਘਟਾ ਨਹੀਂ ਸਕੇ, ਪਰ ਜਿਹੇ ਜਿਹਾ ਸਾਡੇ ਸਾਰੇ ਸੀ ਉਹੋ ਜਿਹਾ ਅਸੀਂ ਕੀਤਾ। ਕੁੜੀਆਂ ਨੂੰ ਪੜ੍ਹਾਓ ਲਿਖਾਓ, ਕੁੜੀਆਂ ਨੂੰ ਮੁੰਡਿਆਂ ਨਾਲੋਂ ਵੱਧ ਕੇ ਸਮਝੋ, ਠੀਕ ਹੈ। ਇਹ ਨਾ ਸਮਝੋ ਜੇ ਕੁੜੀ ਹੈ ਕੁੜੀ ਹੈ, ਧੀ ਦਾ ਅਤੇ ਪੁੱਤ ਦਾ ਕੋਈ ਫਰਕ ਨਹੀਂ। ਖੁਦ ਮੇਰੇ ਆਪ ਬਥੇਰੀਆਂ ਹੋਈਆਂ, ਮੇਰੇ ਆਪ ਦੇ ਧੀਆਂ ਨਾ ਤਿੰਨ ਹੈ। ਮੈਨੂੰ ਕੋਈ ਐ ਨਹੀਂ ਵੀ ਮੇਰੀ ਧੀ ਹੈ, ਮੈਨੂੰ ਪੁੱਤਾਂ ਬਰਾਬਰ ਹੈ। ਮੇਰੇ ਧੀਆਂ ਪਿੱਛੋਂ ਪੁੱਤ ਹੋਇਆ, ਮੈਨੂੰ ਧੀਆਂ ਦਾ ਮੋਹ ਵੱਧ ਆਉਂਦਾ, ਪੁੱਤ ਬਾਅਦ 'ਚ ਹੋਇਆ ਘੱਟ ਆਉਂਦਾ ਹੈ। ਵੀ ਕੋਈ ਮੁੰਡੇ ਕੁੜੀ ਦਾ ਕੋਈ ਫਰਕ ਨਹੀਂ। ਹੁਣ ਇਹ ਨਾ ਕਹੋ ਵੀ ਸਾਡੀ ਕੁੜੀ ਹੋ ਗਈ, ਕੁੜੀ ਹੋ ਗਈ, ਕੋਈ ਵੀ ਨਾ ਕਹੋ ਵੀ ਸਾਡੀ ਕੁੜੀ ਹੋ ਗਈ। ਹੁਣ ਕਈ ਦੇ ਕੁੜੀ ਹੋ ਜਾਂਦੀ ਹੈ, ਇੱਕ ਹੋ ਜਾਂਦੀਆਂ, ਦੋ ਹੋ ਜਾਂਦੀਆਂ, ਉਹ ਕਹਿੰਦੇ ਨੇ ਵੀ ਸਾਡੀ ਕੁੜੀ ਹੋ ਗਈ, ਸਾਡੇ ਦੋ, ਇੱਕ ਤੋਂ ਦੋ ਹੋ ਗਈਆਂ। ਵੀ ਉਹਨਾਂ ਨੂੰ ਨਾਰਾਜ਼ ਨਾ ਕਰੋ, ਉਹਨਾਂ ਨੂੰ ਖੁਸ਼ ਖੁਸ਼ ਰੱਖੋ ਵੀ ਸਾਡੇ ਦੋ ਹੋ ਗਈਆਂ ਜਿਹੜੀਆਂ, ਵੀ ਸਾਨੂੰ ਪੁੱਤਾਂ ਵਾਂਗੂ ਹੈ। ਵੀ ਉਹਨੂੰ ਲੱਛਮੀ ਸਮਝੋ ਵੀ ਸਾਡੇ ਕੁੜੀਆਂ, ਜੇ ਧੀ ਹੋਊ ਤਾਂ ਆਪਾਂ ਪੁੰਨ ਵੀ ਕਰਾਂਗੇ, ਧੀ 'ਤੇ ਪੁੰਨ ਵੀ ਹੁੰਦਾ, ਧੀ ਮਾਂ ਪਿਓ ਦਾ ਸਹਾਰਾ ਵੀ ਹੈ। ਪੁੱਤ ਹੈ ਜ਼ਰੂਰ, ਪੁੱਤ ਬਿਨਾਂ ਆਪਣਾ ਘਰ ਖਾਲੀ ਹੈ। ਪਰ ਪੁੱਤ ਕਈ ਪੁੱਤ ਬਣ ਕੇ ਰਹਿੰਦੇ ਆ, ਕਈ ਪੁੱਤ ਕਪੁੱਤ ਬਣ ਕੇ ਰਹਿੰਦੇ ਆ। ਜਿਹੜੇ ਕਪੁੱਤ ਬਣ ਕੇ ਰਹਿੰਦੇ ਆ, ਉਹਨਾਂ ਨਾਲੋਂ ਤਾਂ ਧੀਆਂ ਹੋਈਆਂ ਚੰਗੀਆਂ, ਜਿਹੜੇ ਪੁੱਤ ਹੈ ਉਹ ਪੁੱਤ ਹੀ ਹੈ। ਅਤੇ ਵੀ ਇਹ ਦੁਨੀਆ ਨੂੰ ਨਹੀਂ ਸਮਝਣਾ ਚਾਹੀਦਾ, ਮੁੰਡੇ ਕੁੜੀਆਂ ਦਾ ਕੋਈ ਫਰਕ ਨਹੀਂ। ਪੜ੍ਹਾਓ ਲਿਖਾਓ, ਬੱਚਿਆਂ ਦਾ ਪਿਆਰ ਕਰੋ, ਇਹ ਜ਼ਰੂਰੀ ਹੈ। ਵੀ ਇਹ ਨਹੀਂ ਵੀ ਆਪਾਂ ਐਂ ਕਹੋ ਵੀ ਕੁੜੀਆਂ 'ਤੇ ਸੋਗ ਹੀ ਰੱਖਣਾ, ਕੁੜੀਆਂ ਦਾ ਸੋਗ ਹੀ ਚੱਕੋ। ਕੁੜੀਆਂ ਤਾਂ ਬਹੁਤ ਜ਼ਿਆਦਾ ਊਂ ਘਟੀਆਂ ਪਈਆਂ ਹੁਣ, ਹੁਣ ਤਾਂ ਮੁੰਡੇ ਵੱਧ ਹੈ, ਕੁੜੀਆਂ ਘੱਟ ਹੈ। ਪਹਿਲੀ ਗੱਲ ਤਾਂ ਹੁਣ ਕੁੜੀਆਂ ਘੱਟ ਹੈ ਜਦੋਂ ਮੁੰਡੇ ਵੱਧ ਹੈ, ਆਪਾਂ ਸ਼ਾਦੀਆਂ ਕਰਨ ਨੂੰ ਝਾਕਦੇ ਹਾਂ। ਜੇ ਕੁੜੀਆਂ ਹੋਣਗੀਆਂ ਤਾਂ ਮੁੰਡੇ ਵਿਆਹੇ ਜਾਣਗੇ, ਨਹੀਂ ਮੁੰਡੇ ਫਿਰ ਨਸ਼ਿਆਂ 'ਤੇ ਹੀ ਹੈ ਬਸ। ਲੋਕਾਂ ਦੇ ਘਰਾਂ ਦੇ ਘਰ ਖਾਲੀ ਹੋਈ ਜਾਂਦੇ ਆ ਨਸ਼ਿਆਂ ਤੋਂ। ਬੱਚਿਓ, ਜਿਹੜੇ ਨਸ਼ੇ ਕਰਦੇ ਹੋ ਉਹਨਾਂ ਤੋਂ ਬਚੋ, ਆਪਦੀ ਕੋਈ ਸਿੱਖੀ ਦਾ ਵਿੱਚ ਪਾਓ, ਕੋਈ ਆਪਦੇ ਪਾਠ 'ਚ ਪਾਓ, ਕੋਈ ਆਪਦੀ ਮਰਜ਼ਾਦਾ 'ਚ ਰਹੋ। ਨਸ਼ਿਆਂ ਦਾ ਖਹਿੜਾ ਛੱਡੋ, ਨਸ਼ਿਆਂ ਨਾਲ ਘਰ ਬਰਬਾਦ ਹੋ ਗਏ। ਵੀ ਕੋਈ ਫਰਕ ਨਹੀਂ, ਮੈਂ ਤੁਹਾਨੂੰ ਦੁਬਾਰਾ ਇਹੀ ਬੇਨਤੀ ਕਰਦੀ ਹਾਂ ਵੀ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਅਤੇ ਵੀ ਆਪਦਾ ਮੁੰਡਿਆਂ ਨੂੰ ਕੁੜੀਆਂ ਨੂੰ ਵੱਧ ਕੇ ਪਿਆਰ ਦਿਓ। ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਕੀ ਫਤਿਹ।